ਉਹ ਵੀ ਸਾਨੂੰ ਮਾਰ ਦਿੰਦਾ ਮੂੰਹ।
ਬਦਲੀ ਗਈ ਟਰਾਲੀ ਜੀ, ਵੇਖ ਲਾ ਨਾ, ਕਿੰਨਾ ਰੰਗ ਬਦਲ ਗਿਆ।
ਕਿ ਸਿਆਣ ਚ ਨਹੀਂ ਆਉਣੀ, ਤੂੰ ਕਹਿਣਾ ਇਹ ਉਹੀ ਟਰਾਲੀ ਹੈ। ਰੰਗ ਰੁੰਗ।
ਫੋਟੋ ਖਿੱਚ ਕੇ ਰੱਖ ਲਾ ਹੁਣ, ਕਿਤੇ ਭੁੱਲ ਨਾ ਜਾਈਏ ਨਾ।
ਹਾਂ, ਖਿੱਚ ਲੈਣੀ ਸੀ ਪਹਿਲਾਂ। ਖਿੱਚ ਲਾ ਹੁਣ।
ਖਿੱਚੀ ਇਹਦਾ। ਨਹੀਂ, ਮੈਂ ਤਾਂ ਨਵੀਂ ਦੀ ਗੱਲ ਕਰਦਾ। ਤੇ ਹੋਰ ਨਾ ਬਾਅਦ 'ਚ ਕਿਤੇ ਭੁੱਲ ਜਾ ਕਰੀਏ ਕਿਹੜੀ ਟਰਾਲੀ।
ਹਾਂ, ਕੋਈ ਮੰਗ ਕੇ ਲੈ ਗਿਆ।
ਹਾਂ, ਮੰਗਵੀਂ ਤਾਂ ਆਪਾਂ ਦਿੰਦੇ ਹੀ ਨਹੀਂ ਯਾਰ ਕਿਸੇ। ਜੋ ਤੇਰੇ ਕੋਲ ਜਾਏਗਾ, ਤੂੰ ਕਹੇਗਾ ਉਹਨਾਂ ਨੇ ਲੈ ਕੇ ਜਾਣੀ ਹੈ। ਤੇ ਸਾਡੇ ਕੋਲ ਅਸੀਂ ਲੈ ਕੇ, ਅਸੀਂ ਕਹਿੰਦੇ ਉਹਨਾਂ ਨੇ ਲੈ ਕੇ ਜਾਣੀ ਹੈ। ਹਾਂ।
ਉਹਨੇ ਸਾਨੂੰ ਝੋਲੀ
ਦੋ ਵਾਰੀ ਭਕਾਈ ਕਰਾਈ ਆਪੇ, ਬਾਅਦ ਚੋਂ ਗਾਂਹ ਤੋਂ ਆਉਂਦਾ ਹੀ ਨਹੀਂ। ਹੈਨਾ?
ਹਾਂ, ਜਦੋਂ ਪਾਉਣੀ ਹੋਵੇ ਨਾ, ਉਦੋਂ ਕਰਦੇ ਆ।
ਆਹੋ। ਇਹਨੂੰ ਪੇਂਟ ਦੀ ਲੋੜ ਆ, ਚਾਦਰ ਦੂਜੀ ਬਾਈ, ਇਹਨੂੰ ਨੀ ਝੜ ਪੈਣੀ।
ਇਹਨੂੰ ਨਹੀਂ ਪੈਂਦੀ।
ਕਿਹੜੀਆਂ ਗੱਲਾਂ ਕਰਦਾ ਤੂੰ? ਹਾਂ, ਟਾਟਾ ਦਾ ਲੋਹਾ ਭਾਵੇਂ ਭੈਣ ਚੋ ਜਿਹੜਾ ਮਰਜ਼ੀ ਹੋਵੇ। ਹਾਂ। ਇੱਕ ਵਾਰੀ ਪਾ ਕੇ ਲੈ ਗਿਆ। ਫਿਰ ਬਾਈ ਉਹ ਗੱਲ ਨੂੰ ਪਾਣੀ ਨੂੰ ਕੀਤਾ ਨਾ। ਜਾਂ ਪਾਣੀ ਤਾਂ ਚੜ੍ਹ ਗਿਆ।
ਹਾਂ।
ਜਾ ਕੇ ਕੱਪੜਾ ਧੋਤਾ।
ਸਹੀ ਗੱਲ ਹੈ। ਇਹਦੇ ਫਿਰ ਇਹ ਗਿੱਲਾ ਨਹੀਂ ਹੁੰਦਾ, ਨਾਲ ਦੀ ਨਾਲ ਹੀ ਰੰਗ ਚੜ੍ਹ ਜਾਂਦਾ। ਨਾਲ ਦੀ ਨਾਲ।
ਕਿਹੜਾ?
ਵੀ ਆਹ ਜਦੋਂ ਹੁਣ ਇਹਨੇ ਮਾਰਤਾ।
ਇਹ ਹੁੰਦਾ ਨਾਲ ਸੁੱਟ ਦੇਣਾ ਕੱਪੜੇ ਨੂੰ।
ਹਾਂ।
ਇੰਨਾ ਕੁਛ ਹੁੰਦਾ। ਬਾਕੀ ਧੁੱਪ ਨੂੰ ਨਹੀਂ ਲੱਗਦਾ ਜੀ।
ਜਦੋਂ ਹੋ ਗਿਆ ਆਪਾਂ ਨੂੰ, ਹੈਂ? ਉਹਨਾਂ ਨੇ ਤਾਂ ਆਪ ਹੀ ਕਰ ਦੇਣਾ ਜਿਹੜਾ ਕਰ ਲੈਣਾ। ਹਾਂ। ਆਹ ਬੰਦਾ ਚਾਹੀਦਾ ਸੀ। ਹਾਂ। ਆਹ ਕੀ ਖੜਕਦਾ ਜੀ? ਕਿ ਤੂੰ ਕਰਦਾ?
ਉਹ ਵੀ ਪਰੇ ਯਾਰ ਚੱਲੀ ਜਾਂਦਾ।
ਉਹ ਨਹੀਂ, ਇੱਧਰ ਨੂੰ ਖੜਕਾ ਜਿਹਾ ਚੜ।
ਉਹ ਪਾਣੀ ਡੁੱਲਦਾ ਹੋਊਗਾ।
ਹਾਂ, ਇੱਥੇ ਆ ਜਾ। ਹਾਂ। ਉਹ ਉੱਚਾ ਨਾ ਪਿਆ ਵਾ, ਥੱਲੇ ਡਿੱਗਦਾ ਕਰਦਾ ਹੈ। ਹਾਂ।
ਆਹੋ। ਚਾਹੀਦਾ ਨਹੀਂ ਵੈਸੇ ਇਹਨੂੰ। ਹਾਂ।
ਲੈ ਹੁਣ ਕਹਿੰਦਾ
ਗਿੱਲੀ ਦੇ ਆ ਨਾ।
ਉਹਦਾ ਗਿੱਲੀ ਕਰਕੇ ਦੇ ਹੁਣ।
ਆਇਆ ਟਾਕੀ। ਮੈਂ ਕਿਹਾ ਊਂ ਆਖੀ ਜਾਂਦਾ ਜਾਂ ਗਿੱਲੀ ਕਰਕੇ ਦੇ। ਨਹੀਂ, ਵੈਸੇ ਤੇਰੀ ਵੀ ਗੱਲ ਤਾਂ ਠੀਕ ਆ, ਤਕਲੀਫ ਨਹੀਂ ਹੁੰਦੀ। ਹਾਂ, ਇੱਥੇ ਹੈ, ਆਪਾਂ ਨੂੰ ਡਰ ਹੀ ਲੱਗਦਾ ਵੀ ਤਿਲਕਣਾ।
ਆ ਲੈ। ਆ ਲੈ। ਸਾਈਡ ਤੇ ਰੱਖ।
ਭੋਗ ਤੇ ਆਉਣਾ ਤੂੰ। ਮੈਂ ਚਲੋ ਭਾਈ, ਚੰਗੀ ਗੱਲ ਆ।
ਇਹ ਵੀਡੀਓ ਮੈਨੂੰ ਲੱਗਦਾ ਇਹ ਹੋਊਗਾ ਕਾਮਯਾਬ ਹੈ ਨਾ ਯੂਟਿਊਬ ਤੇ। ਪੱਤਰਕਾਰ
ਬੰਦਾ ਵੀ ਤੈਨੂੰ ਦੱਸਿਆ ਆਪਦਾ ਹੀ ਆ। ਚੰਗੀ ਗੱਲ ਆ, ਕੋਈ ਗੱਲ ਨਹੀਂ ਯਾਰ। ਕਰ ਲੈਣ ਦੇ ਆਪਦੇ ਮਨ ਦੀ ਤਮੰਨਾ ਪੂਰੀ।
ਨਹੀਂ, ਇਹ ਤਾਂ ਆਪ ਕਰਦੇ ਵੀ ਇਹੀ ਆ, ਸਾਡੇ ਨਾ ਭੰਨ ਪਵਾ ਦੇ, ਉਹ ਜੀ ਲਾ ਕੇ ਕੋਈ।
ਨਹੀਂ, ਨਹੀਂ।
ਅਬੇ ਤੇਰੀ ਆਵਾਜ਼ ਨਹੀਂ ਤਾਂ ਵਿੱਚ ਜਾਂਦੀ ਪਈ ਆ। ਤੇਰੀ ਤਾਂ ਉਹੀ ਆਵਾਜ਼ ਨਹੀਂ ਨਿਕਲ, ਐਡਿਟ ਕਰਨੀ ਹੈ।
ਨਹੀਂ, ਨਹੀਂ, ਗਾਣਾ ਲਾਉਣਾ ਹੈ ਉੱਤੇ ਤਾਂ। ਦੂਜੀ ਪਾ ਦੇਣੀ, ਜਿਹੜੀ ਇਦੂੰ ਪਹਿਲਾਂ ਬਣਾਈ, ਉਹ ਉਵੇਂ ਹੀ ਪਾ ਦੇਣੀ।
ਉਹੀ ਪਾ ਦੇਣਾ ਗਾਣਾ।
ਲਾ ਦੇ ਉੱਤੇ ਕਰਕੇ। ਹਾਏ, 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 ਇਹ ਲਾ ਦੇ ਵਿੱਚ ਭਰ ਕੇ ਨਾ, ਵੇਖੀ ਜਾਂਦੇ। ਅਗਲੇ ਨੇ ਕਹਿਣਾ।